ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲੇ ਅਸ਼ਮੀਤ ਆਇਆ ਜੀ। ਇਹ ਬੱਚਾ ਅਸ਼ਮੀਤ ਦਸ ਸਾਲ ਦਾ ਹੋਣਾ ਹਜੇ, ਤੇ ਇਹਦੇ ਮੰਮੀ ਪਾਪਾ ਨਾਲ ਆਏ ਨੇ। ਵੀਰ ਜੀ, ਤੁਹਾਡਾ ਕੀ ਨਾਮ ਪੂਰਾ?
ਹਰਪ੍ਰੀਤ।
ਹਰਪ੍ਰੀਤ ਸਿੰਘ। ਭੈਣ ਜੀ, ਤੁਹਾਡਾ ਕੀ ਨਾਮ?
ਪ੍ਰਿਆ ਨਾਮ।
ਪ੍ਰਿਆ ਭੈਣ। ਤੇ ਇਹ ਸਾਡੇ ਕੋਲੇ ਅੱਜ ਪਹੁੰਚੇ ਆ। ਦਿੱਲੀ ਜੌਬ ਕਰਦਾ ਵੀਰਾ, ਫੌਜ ਦੇ ਵਿੱਚ ਆ, ਇੰਡੀਅਨ ਆਰਮੀ ਦੇ ਵਿੱਚ ਜੌਬ ਕਰਦਾ। ਇਹਦਾ ਬੇਟਾ ਜਿਹੜਾ ਇਸ਼ਪ੍ਰੀਤ ਸਿੰਘ ਆ, ਇਹਨੂੰ ਇੱਕ ਬਿਮਾਰੀ ਆ ਮਸਕੂਲਰ ਦੇ ਨਾਲ ਰਿਲੇਟਡ, ਜਿਹੜੇ ਮਸਲ ਆ ਬਾਡੀ ਦੇ, ਉਹ ਡਿਵੈਲਪ ਹੋਣੇ ਬੰਦ ਹੋ ਜਾਂਦੇ ਆ, ਤੇ ਇਹਦਾ ਟ੍ਰੀਟਮੈਂਟ ਕੋਈ ਨਹੀਂ ਸੀ। ਸਾਡੇ ਕੋਲੇ ਵੀ ਪਹਿਲਾਂ ਕਾਫੀ ਬੱਚੇ ਇਹਦੇ ਸਮੱਸਿਆ 'ਚ ਆਏ, ਉਹਨਾਂ ਦਾ ਕੋਈ ਹੱਲ ਨਹੀਂ ਹੋ ਪਾਇਆ। ਪਰ ਹੁਣ ਯੂ ਐਸ ਏ ਦੇ ਵਿੱਚ ਇੱਕ ਕੰਪਨੀ ਆ, ਉਹਨੇ ਇਹਦਾ ਟ੍ਰੀਟਮੈਂਟ ਆ ਜਿਹੜਾ ਉਹ ਇਜਾਦ ਕੀਤਾ। ਉਹਨਾਂ ਨੇ ਇਹਦਾ ਇੱਕ ਖੋਜ ਕਰੀ ਆ ਵੀ, ਪਰ ਉਹ ਸਤਾਈ ਕਰੋੜ ਰੁਪਏ ਦਾ ਇੱਕ ਟੀਕਾ ਲਾਉਂਦੇ ਆ, ਇੱਕ ਇੰਜੈਕਸ਼ਨ ਦਿੰਦੇ ਆ ਵਨ ਟਾਈਮ, ਤੇ ਉਹਦੇ ਨਾਲ ਇਹ ਇੱਕ ਸੌ ਇੱਕ ਪਰਸੈਂਟ ਠੀਕ ਹੋ ਜਾਊਗਾ। ਇਹ ਉਹਨਾਂ ਦਾ ਤਜਰਬਾ ਆਪਣਾ, ਪਰ ਇਹ ਮਹਿੰਗਾ ਇੰਨਾ ਵਾ ਵੀ ਇੱਕ ਆਮ ਬੰਦਾ ਕੀ, ਇੱਕ ਅਮੀਰ ਬੰਦਾ ਵੀ ਅਫੋਰਡ ਨਹੀਂ ਕਰ ਸਕਦਾ। ਵੀਰਾ ਫੌਜ ਦੇ ਵਿੱਚ ਜੌਬ ਕਰਦਾ, ਮਿਡਲ ਕਲਾਸ ਫੈਮਿਲੀ ਤੋਂ ਆ, ਪਰ ਪੁੱਤ ਕਿਹਨੂੰ ਨਹੀਂ ਚੰਗਾ, ਪੁੱਤ ਕਿਹਨੂੰ ਨਹੀਂ ਪਿਆਰਾ? ਉਹਦੇ ਲਈ ਅਰਬਾਂ ਰੁਪਈਆ ਵੀ ਥੋੜਾ ਪੁੱਤ ਦੀ ਜ਼ਿੰਦਗੀ ਦੇ ਮੂਹਰੇ। ਤੇ ਇਹਨਾਂ ਨੇ ਹਸਬੈਂਡ ਵਾਈਫ ਨੇ ਇੱਕ ਮਿਸ਼ਨ ਸਟਾਰਟ ਕੀਤਾ। ਪਹਿਲਾਂ ਤਾਂ ਪਿੱਛੇ ਦੇਖੋ, ਗੱਡੀ ਦੇ ਉੱਪਰ ਪੂਰਾ ਤਿਆਰ ਕਰਿਆ ਹੋਇਆ, ਗੱਡੀ ਦੇ ਉੱਤੇ ਵੀ ਸਾਰਾ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ, ਕਿਉਂਕਿ ਆਰਮੀ ਦੇ ਵਿੱਚ ਨੇ ਵੀਰੇ ਹੁਣੀ, ਜੌਬ ਕਰਦੇ ਨੇ, ਤੇ ਆਪਣੇ ਆਪ ਦੇ ਵਿੱਚ ਇੱਕ ਡਿਸਪਲਿਨ ਆਪਣੀ ਲਾਈਫ ਦੇ ਵਿੱਚ ਇਹਨਾਂ ਨੂੰ ਸ਼ੁਰੂ ਤੋਂ ਹੀ ਸਿਖਾਇਆ ਜਾਂਦਾ, ਔਰ ਸਮੱਸਿਆ ਕੋਈ ਵੀ ਹੋਵੇ, ਉਹ ਸਮੱਸਿਆ ਨਾਲ ਲੜਨਾ ਇੱਕ ਜੰਗ ਸਮਝ ਕੇ, ਇੱਕ ਜ਼ਿੰਦਗੀ ਦਾ ਟੀਚਾ ਸਮਝ ਕੇ, ਉਹ ਵੀ ਇਹਨਾਂ ਨੂੰ ਸਿਖਾਇਆ ਜਾਂਦਾ। ਪਰ ਜਦੋਂ ਆਪਣੇ ਪੁੱਤ ਤੇ ਆਈ ਤਾਂ ਫਿਰ ਇਹਨਾਂ ਨੇ ਇਸ ਸਮੱਸਿਆ ਨੂੰ ਵੀ ਆਪਣੀ ਜੰਗ ਬਣਾ ਲਿਆ, ਆਪਣੀ ਲੜਾਈ ਬਣਾ ਲਿਆ। ਤਿੰਨ ਸਾਢੇ ਤਿੰਨ ਕਰੋੜ, ਤਿੰਨ ਕਰੋੜ ਦੱਸਿਆ ਸੀ, ਤਿੰਨ ਕਰੋੜ ਰੁਪਈਆ ਹੁਣ ਤੱਕ ਇਹ ਇਕੱਠਾ ਕਰ ਚੁੱਕੇ ਆ। ਹਜੇ ਪੱਚੀ ਚੌਵੀ ਕਰੋੜ ਰੁਪਈਆ ਹਜੇ ਹੋਰ ਇਕੱਠਾ ਕਰਨਾ ਇਹਨਾਂ ਨੇ। ਜਿੱਦਣ ਉਹ ਚੌਵੀ ਕਰੋੜ ਰੁਪਈਆ ਇਹਨਾਂ ਕੋਲੇ ਹੋਊਗਾ, ਮਤਲਬ ਟੋਟਲ ਸਤਾਈ ਕਰੋੜ ਰੁਪਈਆ ਹੋਊਗਾ, ਉਸ ਦਿਨ ਅਸ਼ਮੀਤ ਦੇ ਇੰਜੈਕਸ਼ਨ ਲੱਗੂਗਾ ਉਹ, ਤੇ ਉਹਦੇ ਨਾਲ ਅਸ਼ਮੀਤ ਆਮ ਬੱਚਿਆਂ ਵਾਂਗ ਇੱਕ ਆਪਣਾ ਚੰਗਾ ਜੀਵਨ ਬਤੀਤ ਕਰ ਸਕੂਗਾ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕੂਗਾ। ਤੇ ਇਸ ਅਸ਼ਮੀਤ ਵਾਸਤੇ ਤੁਸੀਂ ਸਾਰਿਆਂ ਨੇ ਅਰਦਾਸ ਵੀ ਕਰਨੀ ਆ। ਇਹ ਬੱਚੇ ਨੂੰ ਹਰ ਰੋਜ਼ ਦਿਨੋਂ ਦਿਨ ਉਹ ਬਿਮਾਰੀ ਅੰਦਰੋਂ ਅੰਦਰੀ ਖਾਈ ਵੀ ਜਾ ਰਹੀ ਆ। ਮਾਂ-ਬਾਪ ਦੀਆਂ ਅੱਖਾਂ ਦੇ ਸਾਹਮਣੇ ਬੱਚਾ ਹਰ ਰੋਜ਼ ਥੋੜਾ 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 ਘਟਦਾ ਜਾ ਰਿਹਾ, ਤੇ ਇਹਦਾ ਟ੍ਰੀਟਮੈਂਟ ਹੋਰ ਕੋਈ ਨਹੀਂ, ਕਿਸੇ ਕੋਲੇ ਨਹੀਂ, ਨਾ ਕੋਈ ਹਸਪੀਟਲ, ਨਾ ਕੋਈ ਇੰਡੀਆ ਦਾ ਕਿਤੇ ਹੋਰ, ਸਿਰਫ ਇੱਕ ਯੂ ਐਸ ਏ ਦੀ ਕਿਹੜੀ ਕੰਪਨੀ ਦੱਸਿਆ?
ਸਰੇਪਟਾ।
ਸਰਿਪਟਾ। ਉਸ ਕੰਪਨੀ ਨੇ ਖੋਜ ਕਰੀ ਆ, ਉਸ ਕੰਪਨੀ ਨੇ ਇੱਕ ਵਿਗਿਆਨਕ ਤਰੀਕੇ ਨਾਲ ਇਹਦਾ ਇੱਕ ਹੱਲ ਕੱਢਿਆ ਤੇ ਉਹ ਇੰਜੈਕਸ਼ਨ ਸਤਾਈ ਕਰੋੜ ਦਾ ਲੱਗਣਾ।
ਸਰ, ਇੱਕ ਬੱਚਾ ਗਰਗ ਫੈਮਿਲੀ ਦਿੱਲੀ ਦਾ, ਉਹਨਾਂ ਨੇ ਸਤਾਈ ਕਰੋੜ ਇਕੱਠਾ ਕਰਕੇ ਆਪਣੇ ਬੱਚੇ ਨੂੰ ਇੰਜੈਕਸ਼ਨ ਲਗਵਾ ਲਿਆ ਹੈ।
ਅੱਛਾ ਜੀ।
ਸਾਡੇ ਤੋਂ ਬਾਅਦ ਸਟਾਰਟਿੰਗ ਕੀਤੀ ਉਹਨਾਂ ਨੇ ਇਹ ਚੀਜ਼ ਕਰਨੀ ਦੀ, ਤੇ ਉਹ ਦਿੱਲੀ ਦੇ ਰਹਿਣ ਵਾਲੇ ਆ। ਸਾਡਾ ਤੇ ਪੰਜਾਬ ਫਿਰ ਵੀ ਬਹੁਤ ਵੱਡਾ ਹੈ ਦਿਲ। ਅਗਰ ਉਹ ਨਾਰਮਲ ਜੀ ਗੱਲ, ਅਗਰ ਪੰਜ ਲੱਖ ਬੰਦਾ ਪੰਜ ਸੌ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ ਹੈ।
ਹੂੰ
ਤੇ ਅਗਰ ਸਤਾਈ ਕਰੋੜ ਬੋਲਦੇ ਆ ਤੇ ਆਪਾਂ ਬਹੁਤ ਵੱਡੀ ਰਕਮ ਲੱਗਦੀ, ਪਰ ਆਪਣੀ ਦੇਸ਼ ਦੀ ਆਬਾਦੀ ਨੂੰ ਦੇਖਦੇ ਕੁਝ ਵੀ ਨਹੀਂ ਹੈਗਾ। ਅਗਰ ਹਜ਼ਾਰ ਹਜ਼ਾਰ ਦਿੰਦੇ ਨੇ ਤੇ ਢਾਈ ਲੱਖ ਬੰਦੇ 'ਚ ਪੱਚੀ ਕਰੋੜ ਹੋ ਜਾਂਦਾ ਹੈ।
ਹਾਂ, ਕੋਈ ਬਾਹਲੀ ਵੱਡੀ ਅਮਾਉਂਟ ਨਹੀਂ।
ਬਸ ਹੁਣ ਲਗਾਤਾਰ ਜਿੱਦਾਂ ਵੀ ਮੇਰੇ ਸੋਸ਼ਲ ਮੀਡੀਆ ਚੱਲ ਰਿਹਾ ਹੈ, ਸਭ ਲੋਕ ਮੇਰੀ ਹੈਲਪ ਕਰ ਰਹੇ ਨੇ।
ਸੋਸ਼ਲ ਮੀਡੀਆ ਤੇ ਕੀ ਪੇਜ ਤੁਹਾਡਾ ਵੀਰੇ?
ਸਰ, ਮੇਰਾ Ishmeet underscore fights underscore against D M D ਕਰਕੇ ਬਣਾਇਆ ਹੋਇਆ ਬੱਚੇ ਦੇ ਨਾਂ ਤੇ। ਔਰ ਇੱਕ ਹੋਰ ਪੇਜ ਆ ਜੋ ਵਾਈਫ ਹੈਂਡਲ ਕਰ ਰਹੀ, ਕਿਉਂਕਿ ਇੱਕ ਦੇ ਵਿੱਚ ਮੁਸ਼ਕਿਲ ਹੋ ਜਾਂਦਾ, ਸੇਵ ਇਸ਼ਮੀਤ ਕਰਕੇ ਬਣਾਇਆ ਹੋਇਆ ਹੈ ਕਿ ਕਿਉਂਕਿ ਤੁਹਾਨੂੰ ਪਤਾ ਹੈ ਕਿ ਨੌ ਇਕੱਲੀ ਇਹ ਫੋਨ ਸੁਣ ਸੁਣ ਕੇ, ਕਿਉਂਕਿ ਕਾਫੀ ਫੋਨ ਆਉਂਦੇ ਨੇ।
ਹੂੰ
ਤੇ ਜਿੰਨੇ ਵੀ ਹੁਣ ਤੱਕ ਜਿੰਨੇ ਵੀ ਮੈਂ ਇਨਫਲੂਐਂਸਰ ਜਾਂ ਯੂਟਿਊਬਰ ਜਿੱਥੇ ਤੱਕ ਵੀ ਪਹੁੰਚ ਚੁੱਕਿਆ, ਸੋਨੂੰ ਸੂਦ ਸਰ ਤੱਕ ਵੀ ਗਿਆ ਮੈਂ, ਉਹ ਵੀ ਇਹਨਾਂ ਪੇਜਾਂ ਦੇ ਜ਼ਰੀਏ ਗਿਆ ਆ। ਵੈਸੇ ਤੁਹਾਨੂੰ ਪਤਾ ਕਿ ਜਾਣਾ ਬਹੁਤ ਮੁਸ਼ਕਿਲ ਹੁੰਦਾ ਇਹਨਾਂ ਤੱਕ। ਸੋ ਪਲੀਜ਼ ਜਿੰਨਾ ਹੋ ਸਕਦਾ ਮੇਰੇ ਬੱਚੇ ਦੀ ਮਦਦ ਕਰੋ ਤਾਂ ਜੋ ਬੱਚੇ ਦੀ ਜਾਨ ਬਚ ਜਾਏ ਮੇਰੇ।
ਚਲੋ ਜੀ, ਅਸੀਂ ਵੀ ਇਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਦਾ ਸਿੱਧਾ ਡਾਇਰੈਕਟ ਕੰਟੈਕਟ ਅਸੀਂ ਇਹਦੇ ਉੱਪਰ ਜਿਹੜਾ ਹੈਗਾ ਉਹਦੀ ਡਿਟੇਲਸ ਦਿੱਤੀ ਆ, ਤੁਸੀਂ ਇਹਨਾਂ ਨਾਲ ਹੀ ਸੰਪਰਕ ਕਰਨਾ, ਸਾਡੇ ਨਾਲ ਕਿਸੇ ਨੇ ਸੰਪਰਕ ਨਹੀਂ ਕਰਨਾ। ਇਹਨਾਂ ਦਾ ਜਿਹੜਾ ਨੰਬਰ ਆ ਉਹ ਵੀ ਅਸੀਂ ਇਹਦੇ ਉੱਪਰ ਸਕਰੀਨ ਤੇ ਚੱਲ ਰਿਹਾ ਵਾ, ਔਰ ਇਹਨਾਂ ਦਾ ਜਿਹੜਾ ਵੀ ਡਿਟੇਲਸ ਨੇ ਅੱਗੋਂ ਉਹ ਸਾਰੀਆਂ ਤੁਹਾਨੂੰ ਅੱਗੋਂ ਮਿਲ ਜਾਣਗੀਆਂ।
ਇੱਕ ਸਕੈਨਰ।
ਬਸ ਫਰਦਰ ਇੱਕ ਬੇਨਤੀ ਆ ਵੀ ਜਿਵੇਂ ਵੀਰ ਨੇ ਦੱਸਿਆ ਵੀ ਜੇ ਇੱਕ ਹਜ਼ਾਰ ਹਜ਼ਾਰ ਰੁਪਈਆ ਢਾਈ ਲੱਖ ਬੰਦਾ ਇਕੱਠਾ ਕਰੇ ਤਾਂ ਸਾਡੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਆ। ਔਰ ਪੰਜਾਬ ਦੇ ਵਿੱਚ ਹੁਣ ਪਿੱਛੇ ਹੜ੍ਹ ਆਏ ਸੀ, ਅਰਬਾਂ ਰੁਪਈਆਂ ਦਾ ਰਾਸ਼ਨ ਵੰਡਤਾ ਸੀ। ਕਮੀ ਕਿਸੇ ਚੀਜ਼ ਦੀ ਨਹੀਂ ਸਾਡੇ ਕੋਲੇ। ਜਦੋਂ ਅਸੀਂ ਜਿਹੜੇ ਪਾਸੇ ਨੂੰ ਹੁੰਨੇ ਆ, ਅਸੀਂ ਆਪਣੇ ਵੱਲੋਂ ਤਸੱਲੀ ਕਰਾ ਕੇ ਹਟਦੇ ਆ। ਪਰ ਅੱਜ ਅਸ਼ਮੀਤ ਨੂੰ ਲੋੜ ਆ, ਅੱਜ ਹਰਪ੍ਰੀਤ ਸਿੰਘ ਨੂੰ, ਅੱਜ ਪ੍ਰਿਆ ਭੈਣ ਨੂੰ ਲੋੜ ਆ ਉਹਨਾਂ ਚੰਦ ਸਿੱਕਿਆਂ ਦੀ ਜਿਹੜੇ ਇਹਨਾਂ ਕੋਲੇ ਹੈ ਨਹੀਂਗੇ। ਉਹ ਚੰਦ ਕਾਗਜ਼ਾਂ ਕਰਕੇ ਕਿਸੇ ਦੀ ਜ਼ਿੰਦਗੀ ਚਲੀ ਜਾਵੇ ਤੇ ਇਹ ਸਾਡੇ ਪੰਜਾਬੀਆਂ ਵਾਸਤੇ ਬੜੀ ਇੱਕ ਛੋਟੀ ਜਿਹੀ ਗੱਲ ਆ, ਪਰ ਇਹਨਾਂ ਇਸ ਪਰਿਵਾਰ ਵਾਸਤੇ ਆਪਣੇ ਬੱਚੇ ਦੀ ਜ਼ਿੰਦਗੀ ਇੱਕ ਅਣਮੁੱਲਾ ਤੋਹਫਾ ਵਾ। ਜੇ ਤੁਸੀਂ ਸਾਰੇ ਮੰਨ ਕੇ ਛੋਟੀ ਛੋਟੀ ਮਦਦ ਵੀ ਕਰੋ ਤਾਂ ਇਹਨਾਂ ਦੀ ਬੱਚੇ ਦੀ ਜ਼ਿੰਦਗੀ ਬਚ ਸਕਦੀ। ਅੱਜ ਸਾਡੇ ਕੋਲੇ ਬੇਦੀ ਸਾਹਿਬ ਆਏ ਸੀਗੇ, ਏਡੀਸੀ ਸਾਹਿਬ, ਉਹਨਾਂ ਨੇ ਸਾਡੇ ਨਾਲ ਸਾਂਝ ਪਾਈ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਇਸ ਕਰਕੇ ਇੱਕ ਫੈਮਿਲੀ ਨੂੰ ਚਾਹੁੰਦੇ ਹਾਂ ਬੁਲਾਉਣਾ, ਵੀ ਜੇ ਤੁਸੀਂ ਉਹਨਾਂ ਦੀ ਸਪੋਰਟ ਕਰੋ। ਅਸੀਂ ਸਪੋਰਟ ਕਰਨ ਵਾਲੇ ਕੌਣ, ਅਸੀਂ ਤਾਂ ਇੱਕ ਵੀਡੀਓ ਪਾ ਸਕਦੇ ਹਾਂ ਜੀ, ਬਾਕੀ ਕੰਮ ਤੁਸੀਂ ਕਰਨਾ ਜ਼ਰੂਰ ਕਰਿਓ ਇਸ ਬੱਚੇ ਦੀ ਮਦਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਕਿਵੇਂ ਆ ਫਿਰ, ਠੀਕ ਆ?
ਹਾਂਜੀ ਵੀਰੇ, ਕਿੰਨੀ ਏਜ ਹੈ ਇਹਦੀ?
ਸਰ, ਇਹ ਦਸ- ਇਹਨੇ ਦਸੰਬਰ ਦੇ ਵਿੱਚ, ਅਹ, ਫਰਵਰੀ ਦੀ ਗਿਆਰਾਂ ਤਰੀਕ ਨੂੰ ਇਹਨੇ ਦਸ ਸਾਲ ਕੰਪਲੀਟ ਹੋ ਜਾਣੇ।
ਦਸ ਸਾਲ ਦਾ ਹੋ ਜਾਣਾ। ਤੇ ਇਹਦੇ ਕੀ ਡਿਟੈਕਟ ਹੋਈ ਹੈ ਬਿਮਾਰੀ?
ਇਹ ਸਰ, ਜਦੋਂ ਚਾਰ ਸਾਲ ਦਾ ਸੀ ਬੱਚਾ ਸਾਡਾ, ਉਦੋਂ ਡਾਕਟਰ ਅਸੀਂ ਆਰਮੀ ਹਸਪੀਟਲ ਦਿਖਾਇਆ ਸੀ ਕਿ ਇਹ ਸ਼ੁਰੂ 'ਚ ਨਾ ਥੱਕ ਜਾਂਦਾ ਸੀ ਛੋਟਾ ਛੋਟਾ ਹੁੰਦਾ, ਤੇ ਅਸੀਂ ਕਹਿਣਾ ਚਲੋ ਖੂਨ ਦੀ ਕਮੀ, ਇਹਨੇ ਕਹਿਣਾ ਚੁੱਕ ਲਓ, ਚੁੱਕ ਲਓ।
ਹੂੰ।
ਤੈਨੂੰ ਹਸਪੀਟਲ ਲੈ ਕੇ ਗਏ ਸੀ ਆਪਾਂ ਆਰਮੀ ਹਸਪੀਟਲ, ਤੇ ਉਹਨਾਂ ਨੂੰ ਕੋਈ ਸ਼ੱਕ ਪਿਆ ਉਹਨਾਂ ਨੇ, ਤੇ ਉਹਨਾਂ ਨੇ ਟੈਸਟ ਕੀਤੇ ਤੇ ਉਦੋਂ ਡੀਐਮਡੀ ਕਰਕੇ ਬਿਮਾਰੀ ਨਿਕਲੀ ਜਿਹਦੇ ਵਿੱਚ ਡੀਐਮ
ਡੀਐਮਡੀ ਕੀ ਹੁੰਦੀ ਹੈ?
ਡੁਸ਼ੈਨ ਮਸਕੂਲਰ ਡਿਸਟ੍ਰੋਫੀ, ਇਹ ਇੱਕ ਰੇਅਰ ਜੈਨੇਟਿਕ ਡਿਸਆਰਡਰ ਹੈ।
ਓਕੇ ਜੀ ਨੇ ਹੌਲੀ ਹੌਲੀ ਸਰੀਰ ਖੜਨ ਲੱਗ ਗਿਆ।
ਕਮਜ਼ੋਰ, ਹਾਂ, ਖਤਮ ਹੋ ਜਾਂਦਾ ਹੈ।
ਹਾਂ, ਵੀਕ ਹੋਣ ਲੱਗ।
ਸੁੱਕਦਾ ਸੁੱਕਦਾ ਬੱਚਾ।
ਤੇ
ਜਿਹਦਾ ਪੂਰੀ ਸਰੀਰ ਮਾਸਪੇਸ਼ੀਆਂ ਤੇ ਮਾਸਪੇਸ਼ੀ ਬਣੇ ਆ, ਦਿਲ ਦਿਮਾਗ ਤੇ, ਇਹ ਹੌਲੀ ਹੌਲੀ ਸਾਰਾ ਖਤਮ ਹੁੰਦਾ ਜਾਂਦਾ। ਮਾਸਪੇਸ਼ੀਆਂ ਨੂੰ ਸ਼ਕਤੀ ਦੇਣ ਵਾਲਾ ਜਿਹੜਾ ਡਿਸਟ੍ਰੋਫਿਨ ਹੁੰਦਾ, ਉਹ ਬੱਚੇ ਤੋਂ ਖਤਮ ਹੋ ਜਾਂਦਾ ਹੈ।
ਓਕੇ, ਤੇ ਹੁਣ ਇਹਦਾ ਕੀ ਹੱਲ ਆ ਭੈਣੇ?
ਇਹਦਾ ਪਹਿਲਾਂ ਤਾਂ ਕੋਈ ਹੱਲ ਨਹੀਂ ਸੀ, ਇਹਦਾ ਕੋਈ ਲਾਇਲਾਜ ਬਿਮਾਰੀ ਸੀ, ਪਰ ਯੂ ਐਸ ਏ ਨੇ ਹੁਣ ਰੀਸੈਂਟਲੀ ਇੱਕ ਜੀਨ ਥੈਰੇਪੀ ਕੱਢੀ ਹੈ, ਜਿਹੜੀ ਕਿ ਸਰੈਪਟਾ ਕੰਪਨੀ ਨੇ ਕੱਢੀ ਹੈ। ਇਹ ਦੋ ਸੌ ਸਾਲ ਪੁਰਾਣੀ ਬਿਮਾਰੀ ਹੈ। ਇਸ ਇਹਦੇ ਕਰਕੇ ਕਿ ਹਾਂ ਬਈ ਇੱਕੋ ਕੰਪਨੀ ਹੈ ਜਿਹਦੇ ਕੋਲ ਇਹਦਾ ਇਲਾਜ ਹੈ, ਇਹਨਾਂ ਨੇ ਇਹਦਾ ਜਿਹੜਾ ਕੋਸਟ ਹੈ ਤਿੰਨ ਪੁਆਇੰਟ ਦੋ ਮਿਲੀਅਨ ਯੂ ਐਸ ਡਾਲਰ ਰੱਖਿਆ, ਮਤਲਬ ਆਪਣੇ ਹਿੰਦੁਸਤਾਨ ਦਾ ਸਤਾਈ ਕਰੋੜ ਰੁਪਇਆ।
ਸਤਾਈ ਕਰੋੜ ਰੁਪਏ ਦੀ ਕੀ ਆ ਉਹ ਇੰਜੈਕਸ਼ਨ ਆ ਜਾਂ ਕੋਈ ਪੂਰਾ ਟ੍ਰੀਟਮੈਂਟ ਆ?
ਹਾਂਜੀ, ਉਹ ਇਹ ਵਨ ਟਾਈਮ ਟ੍ਰੀਟਮੈਂਟ ਹੈ ਜਿਹੜਾ ਸੱਤ ਹਾਂਜੀ, ਸੱਤਰ ਐਮ ਐਲ ਦਾ ਹੁੰਦਾ ਹੈ ਡੋਜ਼, weight ਦੇ ਅਕੋਰਡਿੰਗ ਬੱਚੇ ਦੇ।
ਅੱਛਾ, ਇੱਕੋ ਇੰਜੈਕਸ਼ਨ ਆ।
ਤੇ ਬਾਬਾ ਜੀ ਦੀ ਮਿਹਰ ਹੈ ਕਿ ਮੇਰਾ ਬੇਟਾ ਹਜੇ ਤੱਕ ਤੁਰ ਫਿਰ ਰਿਹਾ, ਨਹੀਂ ਤੇ ਇਸ ਏਜ ਤੇ ਬੱਚੇ ਬੈੱਡ ਤੇ ਆ ਜਾਂਦੇ ਆ। ਤੇ ਉਹਨਾਂ ਨੇ ਕਿਹਾ ਹੈ ਕਿ ਇਹਦੀ ਕੰਡੀਸ਼ਨ 'ਚ ਇਹ ਦਵਾਈ ਚਾਲੀ ਪਰਸੈਂਟ ਕੰਮ ਕਰੇਗੀ, ਤੇ ਜਿਹੜਾ ਇਹਦਾ ਡਿਸਟ੍ਰੋਫਿਨ ਹੁੰਦਾ ਹੈ, ਆਪਣੇ ਆਮ ਸਰੀਰ ਨੂੰ ਚਾਲੀ ਪਰਸੈਂਟ ਹੀ ਚਾਹੀਦਾ ਹੁੰਦਾ ਹੈ, ਤੇ ਇਹ ਸੱਤਰ ਐਮ ਐਲ ਦਾ ਇੰਜੈਕਸ਼ਨ ਆਏਗਾ ਜਿਹੜਾ ਦਸ ਦਸ ਐਮ ਐਲ ਕਰਕੇ ਦਿੱਤਾ ਜਾਏਗਾ, ਤੇ ਛੇ ਮਹੀਨੇ ਅੰਡਰ ਆਬਜ਼ਰਵੇਸ਼ਨ ਰਹਿੰਦਾ ਹੈ ਬੱਚਾ। ਉਹ ਤੋਂ ਬਾਅਦ ਬੱਚਾ ਠੀਕ ਨਾਰਮਲ ਆਪਣੀ ਲਾਈਫ।
ਜਿਹੜੀ ਕੋ ਸਤਾਈ ਕਰੋੜ ਰੁਪਏ ਦੇ ਵਿੱਚ ਛੇ ਮਹੀਨੇ ਉੱਥੇ ਰੱਖਣਗੇ ਵੀ ਨਾਲ, ਤੇ ਨਾਲ ਉਹ ਇੱਕ ਇੰਜੈਕਸ਼ਨ ਜਿਹੜਾ ਇੱਕ ਵਾਇਲ ਆ ਜਿਹੜੀ ਉਹ ਲਾ ਇਹਨੂੰ ਦੇਣਗੇ ਲਗਾਉਣ ਨੂੰ, ਤੇ ਉਹ ਚਾਰ ਵਾਰ ਲੱਗੂਗੀ,
ਹਾਂਜੀ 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 ਹਾਂਜੀ।
ਨਹੀਂ,
ਸੱਤ ਵਾਰ।
ਸੱਤ ਵਾਰ ਲੱਗੂਗੀ।
ਜੋ ਡਾਕਟਰਾਂ ਨੇ ਸਾਨੂੰ ਪ੍ਰਿਸਕ੍ਰਿਪਸ਼ਨ ਦਿੱਤਾ, ਉਹ 'ਚ ਲਿਖਿਆ ਹੋਇਆ ਹੈ ਕਿ ਨਹੀਂ, ਇੰਡੀਆ
ਇਹ ਉੱਥੇ ਜਾ ਕੇ ਹੋਊਗਾ,
ਨਹੀਂ, ਇੰਡੀਆ ਆਏ।
ਇੰਡੀ
ਇੰਡੀਆ ਹੀ ਹੋ ਜਾਊਗਾ।
ਹਾਂਜੀ
ਉੱਥੋਂ ਏਮਸ ਹਸਪੀਟਲ ਦਿੱਲੀ ਉਹ ਮੰਗਾਉਣਗੇ ਉੱਥੋਂ।
ਓਕੇ, ਤੇ ਉਹਨਾਂ ਨੂੰ ਪਹਿਲਾਂ ਆਪਾਂ ਸਤਾਈ ਕਰੋੜ ਰੁਪਏ ਜਮ੍ਹਾਂ ਕਰਾਉਣਾ,
ਹਾਂਜੀ।
ਜੀ।
ਫੇਰ ਹੋਣਾ।
ਫਿਰ
ਤੇ ਤੁਹਾਡੇ ਕੋਲ ਕਿੰਨੇ ਪੈਸੇ ਇਕੱਠੇ ਹੋ ਗਏ ਹੁਣ?
ਵੀਰੇ, ਅਸੀਂ ਤਿੰਨ ਕਰੋੜ ਤੱਕ ਪਹੁੰਚਣ ਵਾਲੇ ਹਾਂ ਜਦੋਂ ਦੀ ਵੀਡੀਓ ਚੱਲੀ ਹੈ। ਪਹਿਲਾਂ ਤਾਂ ਕੋਈ ਕਰ ਨਹੀਂ ਰਿਹਾ ਸੀ, ਹੁਣ ਥੋੜ੍ਹੇ ਦਿਨਾਂ ਪਹਿਲਾਂ ਫਿਰ ਫੰਡਿੰਗ ਸਟਾਰਟ ਹੋਈ ਹੈ ਤੇ ਤਿੰਨ ਕਰੋੜ ਤੇ ਪਹੁੰਚਣ ਵਾਲੇ ਹਾਂ। ਤੇ ਉੱਦਾਂ ਅਸੀਂ ਸਰਕਾਰ ਨੂੰ ਇੱਕ ਪੰਜਾਹ ਲੱਖ ਦਾ ਵੀ ਮਿਲਦਾ ਆ ਹੈਲਥ।
ਜਿੱਦਾਂ ਕਹਿੰਦੇ ਨਾ ਕਿ ਜੇ ਸਪੈਸ਼ਲ ਚਾਈਲਡ ਹੁੰਦੇ ਨੇ ਕੁਛ, ਇਹਨਾਂ ਨੂੰ ਇਹਨਾਂ ਦੀ ਪੰਜਾਹ ਲੱਖ ਰੁਪਏ ਦਾ ਮਿਲਦਾ ਹੈ, ਉਹਦੇ ਲਈ ਵੀ ਅਪਲਾਈ ਕੀਤਾ, ਪਰ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਆਇਆ।
ਹੂੰ ਹੂੰ।